ਇਹ ਸ਼ਬਦ ਸਨ, ਤਾਰ ਤਾਰ ਕਰਦੀਆਂ ਦੋ ਗੋਲੀਆਂ ਬੱਚੇ ਦੇ ਪੇਟ ਵਿੱਚ ਲੱਗੀਆਂ। ਜੂਨ ਦਾ ਮਹੀਨਾ, ਬੀਬੀ ਘਬਰਾਈ ਨੇ, ਕਹਿੰਦੀ ਪੁੱਤਰਾ ਡੋਲੀ ਨਾ, ਤੇਰੀ ਰੂਹ ਇਕੱਠੀਆਂ ਜਾ ਕੇ ਸ਼ਹੀਦਾਂ ਦੇ ਲਸ਼ਕਰ ਵਿੱਚ ਸ਼ਾਮਲ ਹੋ ਕੇ ਤੇਰੇ ਪਾਪਾ ਨੂੰ ਮਿਲਾਂਗੀ। ਬੱਚੇ ਨੂੰ ਸੜਕ ਦੇ ਕਿਨਾਰੇ ਲਟਾ ਦਿੱਤਾ, ਆਪ ਜੈਕਾਰਾ ਆਪਣੇ ਬੱਚੇ ਲੈ ਕੇ ਸ਼ਹੀਦ ਹੋਈ। ਸੱਤ ਸਾਲ ਦੇ ਸ਼ਹੀਦ ਸਾਹਿਬਜ਼ਾਦੇ ਆਪ ਜੀ ਨੂੰ ਪਤਾ ਹੋਵੇਗਾ, ਨੌ ਸਾਲ। ਹੁਣ ਉਮਰ ਦੇ ਹਿਸਾਬ ਦੇ ਨਾਲ ਜਿਹਨੂੰ ਆਪਾਂ ਕਹਿੰਦੇ ਹਾਂ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਮਾਨ ਮੰਨਦੇ ਹਾਂ। ਆ ਤੁਹਾਡੇ ਇਲਾਕੇ ਦੇ ਵਿੱਚ ਤਰਨ ਤਾਰਨ ਤੋਂ ਅੰਮ੍ਰਿਤਸਰ ਨੂੰ ਅੱਗੇ ਜਾਈਏ, ਹੁਣ ਤਾਂ ਬਾਈਪਾਸ। ਕਪੁੱਤਰ ਕਪੁੱਤਰ ਆ ਜਿਹੜਾ ਪਿਓ ਤੇ ਮਾਂ ਦੀ ਇੱਜ਼ਤ ਨੂੰ ਦਾਗ ਲਾ ਦੇਵੇ, ਕੋ ਸੰਗਤ ਵਿੱਚ ਪੈ ਕੇ ਭੈੜੀ ਨਸ਼ਿਆਂ ਦੀ ਲਤ ਲਾ ਕੇ ਪੈਂਦੀ, ਜਿਹਦੇ ਵਿੱਚ ਧੀ ਨੂੰ ਮੈਂ ਨਹੀਂ ਕਹਿੰਦਾ, ਗੁਰਬਾਣੀ ਕਹਿੰਦੀ ਹੈ, ਸੋ ਕਿਉ ਮੰਦਾ ਆਖੇ ਨਾ ਜੰਮੈ ਰਾਜਾਨ। ਗੁਰੂ ਨਾਨਕ ਸਾਹਿਬ ਨੂੰ ਵਡਿਆਇਆ। ਆਪ ਜੀ ਨੂੰ ਪਤਾ ਹੀ ਹੈ ਕਿ ਲਾਸਾਨੀ ਸ਼ਹੀਦੀ ਸਾਡੇ ਵਾਸਤੇ, ਧਰਮ ਵਾਸਤੇ, ਹਿੰਦੂਆਂ ਦੇ ਧਰਮ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਇਹ ਖੁੱਲਾ ਸਪੁੱਤਰ ਸਪੁੱਤਰ ਉਹ ਬਾਬੇ ਨਗਾਈਏ ਸਿੰਘ ਵਰਗਾ, ਜਿਹਨੇ ਆਪਣੇ ਤਵੱਜੋ ਦਿਓ, ਉਹ ਸਪੁੱਤਰ ਜਿਹਨੇ ਰਹਿੰਦੀ ਦੁਨੀਆ ਤੱਕ ਇਤਿਹਾਸ ਦੇ ਪੰਨਿਆਂ ਵਿੱਚ ਆਪਣਾ ਤੇ ਆਪਣੇ ਪਿਓ ਬਹਾਦਰ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਨੌਵੀਂ ਜੋਤ ਗੁਰਗੱਦੀ ਪਾਏ ਸੁਭਾਏਵਾਨ ਸਨ ਕੀ ਵੀ ਲੱਗੇਗੀ ਕਿ ਉਹਨਾਂ ਨੇ ਸਰਕਾਰੀ ਟੈਕਸ ਲਾ ਲਾ ਕੇ ਐਨਾ ਕੋ ਜਨਤਾ ਦਾ ਜਿਉਣਾ ਮੁਸ਼ਕਲ ਦੁਰਭ ਕਰ ਕਰ ਦਿੱਤਾ ਸੀ। ਕਈਆਂ ਘਰਾਂ ਦੇ ਵਿੱਚ ਜੋ ਮਸੀਤਾਂ ਬਣਾ ਦਿਓ, ਗੁਰਦੁਆਰੇ ਢਾਹ ਦਿਓ ਤੇ ਸਿੱਖ ਤੇ ਮੈਨੂੰ ਹਿੰਦੂ ਨਜ਼ਰ ਨਹੀਂ ਆਉਣੇ ਚਾਹੀਦੇ। ਚਾਰ ਜੇ ਕਹਿੰਦਾ ਕੋਈ ਪਿਆਗੇ ਦੀ ਐਡੀ ਬਹੁਤ ਵੱਡੀ ਹੱਲਾਸ਼ੇਰੀ ਸੀ ਆਪਣੇ ਕਰਿੰਦਿਆਂ ਨੂੰ। ਕਿਸੇ ਸ਼ਾਇਰ ਨੇ ਸੱਚ ਲਿਖਿਆ ਏ, ਕਹਿੰਦਾ ਜਿਹੜੀ ਔਰਤ ਪਤੀ ਦੇ ਖਾਣਾ ਖਾਣ ਤੋਂ ਖਾਏ ਪਹਿਲਾਂ, ਲੋਕੀ ਉਹਨੂੰ ਕਹਿੰਦੇ ਸੱਚਾ।
ਕਿੱਦਾਂ ਦਾ ਲੱਗਾ ਉਪਰਾਲਾ ਜਿਹੜਾ ਅੱਜ?
ਬਹੁਤ ਵਧੀਆ ਪ੍ਰੋਗਰਾਮ ਗੁਰੂ ਤੇਗ ਬਹਾਦਰ ਜੀ ਦਾ, ਜੋ ਭਗਵੰਤ ਮਾਨ ਦੀ ਸਰਕਾਰ ਨੇ ਉਪਰਾਲਾ ਕੀਤਾ, ਇਹ ਸ਼ਲਾਘਾਯੋਗ ਹੈ। ਬਹੁਤ ਹੀ ਲੋਕੀ ਹੁੰਮ ਹੁਮਾ ਕੇ ਆਉਂਦੇ ਨੇ ਔਰ ਗੁਰੂ ਮਹਾਰਾਜ ਦਾ ਆਨੰਦ ਮਾਣ ਰਹੇ ਨੇ ਔਰ ਸਿੱਖਾਂ ਨੂੰ ਸ਼ਹੀਦੀ ਅ, ਜੋ ਸਾਡੇ ਸ਼ਹੀਦਾਂ ਦੇ ਸਰਤਾਜ ਗੁਰੂ ਤੇਗ ਬਹਾਦਰ ਜੀ ਦਾ ਦਿਨ ਮਨਾਉਣਾ, ਇਹ ਸਾਡੇ ਹਿੰਦੂ ਸਿੱਖ ਦੀ ਏਕਤਾ ਦਾ ਬਹੁਤ ਵੱਡਾ ਵੱਡਾ ਸ਼ਲਾਘਾਯੋਗ ਕਦਮ ਹੈ ਮਾਨ ਸਰਕਾਰ ਦਾ। ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਚੰਗਾ ਲੱਗਾ ਵਾਹਿਗੁਰੂ ਜੀ ਖਾਲਸਾ।
ਲੱਗਦਾ ਨਹੀਂ ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ ਇਤਿਹਾਸ ਦੇ ਨਾਲ?
ਇਹੋ ਜਿਹੇ ਪ੍ਰੋਗਰਾਮ ਹਰ ਜਗ੍ਹਾ ਹੋਣੇ ਚਾਹੀਦੇ ਆ ਔਰ ਸੰਗਤਾਂ ਜੁੜਦੀਆਂ ਨੇ, ਮਹਾਰਾਜ ਚੜ੍ਹਦੀ ਕਲਾ 'ਚ ਰੱਖਦਾ ਹੈ। ਇਸ ਕਰਕੇ ਬਹੁਤ ਧੰਨਵਾਦ।
ਕਿੱਦਾਂ ਦਾ ਲੱਗਾ ਪੰਜਾਬ ਸਰਕਾਰ ਦਾ ਉਪਰਾਲਾ?
ਪੰਜਾਬ ਸਰਕਾਰ ਦਾ ਉਪਰਾਲਾ ਬਹੁਤ ਵਧੀਆ। ਸਾਡੇ ਮਾਨਯੋਗ ਸ਼ੈਰੀ ਕਲਸੀ ਵੀ ਨੌਜਵਾਨ ਸਾਡਾ ਐਮ ਐਲ ਏ ਆ ਹਲਕੇ ਦਾ, ਦਿਨ ਰਾਤ ਉਹ ਆਪਣਾ ਕੰਮ ਕਰ ਰਿਹਾ, ਜੋ ਵਿਕਾਸ ਕਰਾ ਰਿਹਾ, ਜੋ ਚੌਂਕ, ਜੋ ਮਤਲਬ ਕਿ ਕੰਮ ਡਿਵੈਲਪਮੈਂਟ ਦੇ ਬਹੁਤ ਸੋਹਣੇ ਚੱਲਣ ਦੇ ਨੇ। ਮਾਨ ਸਰਕਾਰ ਦੀ ਅਸੀਂ ਸ਼ਲਾਘਾ ਕਰਨੇ ਆ, ਇਸ ਕਰਕੇ ਬਹੁਤ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕੀ ਨਾਮ ਤੁਹਾਡਾ? ਭੈਣ ਜੀ, ਕਿੱਦਾਂ ਲੱਗਾ ਅੱਜ ਪ੍ਰੋਗਰਾਮ ਜਿਹੜਾ ਇੱਥੇ ਕਰਾਇਆ ਜਾ ਰਿਹਾ?
ਸਰ, ਇਹ ਪ੍ਰੋਗਰਾਮ ਬਹੁਤ ਵਧੀਆ ਲਿਖਿਆ ਗਿਆ ਵਾ, ਜਿਹੜਾ ਸ਼ਹਿਰੀ ਨੇ ਇਹ ਕਦਮ ਚੁੱਕਿਆ, ਇਹ ਬਹੁਤ ਵਧੀਆ ਵਾ। ਸਾਰੇ ਲੋਕਾਂ ਨੇ ਇੰਨੀ ਵਾਹ ਵਾਹੀ ਕੀਤੀ ਹੈ ਕਿ ਕੋਈ ਮਤਲਬ ਇੰਨਾ ਕਰ ਨਹੀਂ ਸਕਿਆ ਅੱਜ ਤੱਕ। ਇੰਨੀਆਂ ਮਤਲਬ ਪਾਰਟੀਆਂ ਆਈਆਂ, ਅਕਾਲੀ, ਕਾਂਗਰਸੀ ਸਾਰੇ ਆਏ ਆ, ਪਰ ਜੋ ਉਪਰਾਲਾ ਇਹਨਾਂ ਨੇ ਕੀਤਾ ਉਹ ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਇਸ ਲਈ ਅਸੀਂ ਸ਼ੈਰੀ ਭਾਈ ਦਾ ਤੇ ਨਾਲ ਹੀ ਜਿਹੜੇ ਭਗਵੰਤ ਮਾਨ ਜੀ ਆ, ਉਹਨਾਂ ਦਾ ਮਤਲਬ ਸ਼ੁਕਰਗੁਜ਼ਾਰ ਹਾਂ।
ਲੱਗਦਾ ਨਹੀਂ ਇੱਕ ਬ- ਗੁਰੂ ਦੇ ਨਾਲ ਜੁੜੇ ਦੇ ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ?
ਜ਼ਰੂਰ ਜੀ, ਇਹ ਪ੍ਰੋਗਰਾਮ ਤੇ ਬਹੁਤ ਜ਼ਿਆਦਾ ਹੋਣੇ ਚਾਹੀਦੇ ਤਾਂ ਕਿ ਅਸੀਂ ਆਪਣੇ ਸੱਭਿਆਚਾਰ ਨਾਲ ਜੁੜੇ ਰਹੀਏ। ਇਸ ਚੀਜ਼ ਦੇ ਧਾਰਮਿਕ ਜਿਹੜੇ ਹੈਗੇ ਆ ਸਾਡੇ ਪ੍ਰੋਗਰਾਮ, ਉਹਨਾਂ ਨਾਲ ਸਾਨੂੰ ਜੁੜੇ ਰਹਿਣਾ ਚਾਹੀਦਾ ਤਾਂ ਕਿ ਬੱਚਿਆਂ ਨੂੰ ਵੀ ਅਗਾਂਹ ਇਹਨਾਂ ਚੀਜ਼ਾਂ ਦਾ ਪਤਾ ਲੱਗ ਸਕੇ।
ਸਿਮਰਨਜੀਤ ਸਿੰਘ, ਮੈਂ ਸਪੋਰਟ ਅਫਸਰ ਗੁਰਦਾਸਪੁਰ। ਅੱਜ ਜਿਹੜਾ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਇੱਥੇ ਉਹਨਾਂ ਨੇ ਲਾਈਟ ਐਂਡ ਸਾਊਂਡ the show ਕਰਵਾਇਆ ਹੈ, ਉਹ ਸਾਡੇ ਸਾਰੇ ਜਿਹੜੇ ਗੁਰਦਾਸਪੁਰ ਦੇ ਸਟਾਫ ਅਤੇ ਬੱਚੇ ਖਿਡਾਰੀ ਉਹਦੇ ਵਿੱਚ ਉਹਨਾਂ ਨੇ ਦੇਖਣ ਵਾਸਤੇ ਪਹੁੰਚੇ ਨੇ। ਜੋ ਕਿ ਸਿਸਟਮ ਤੇ ਜਿਹੜਾ ਇਹਦਾ ਪ੍ਰਸ਼ਾਸਨ ਵੱਲੋਂ ਉਪਰਾਲਾ ਕੀਤਾ ਗਿਆ ਹੈ, ਬਹੁਤ ਹੀ ਜ਼ਿਆਦਾ ਸਰਾਹਣਯੋਗ ਹੈ। ਇਹਦੇ ਵਿੱਚ ਸਾਨੂੰ ਜਿਹੜੇ ਬੱਚਿਆਂ ਨੂੰ ਗੁਰੂ ਤੇਗ ਬਹਾਦਰ ਦੇ ਜੀਵਨ ਦੇ ਵਿੱਚ ਜਿਹੜੀਆਂ ਵੀ ਉਹਨਾਂ ਨੇ ਕਠਿਨਾਈਆਂ ਸਾਹਮਣਾ ਕਠਿਨਾਈਆਂ ਦਾ ਸਾਹਮਣਾ ਕੀਤਾ ਅਤੇ ਦੁਨੀਆ ਨੂੰ ਸੁਨੇਹਾ ਦਿੱਤਾ, ਸੰਸਾਰ ਨੂੰ ਸੁਨੇਹਾ ਦਿੱਤਾ ਕਿ ਕਿਸ ਤਰ੍ਹਾਂ ਜ਼ੁਲਮ ਦੇਖ ਕੇ ਅਸੀਂ ਝੁਕਣਾ ਨਹੀਂ ਹੈ ਤੇ ਆਪਣੇ ਸੱਚ ਦੇ ਰਸਤੇ ਤੇ ਚੱਲਣਾ ਹੈ। ਉਹ ਬੱਚਿਆਂ ਨੂੰ ਇੱਥੇ ਸਾਰਾ ਵੇਖ ਵੇਖਣ ਦੇ ਦੌਰਾਨ ਬਹੁਤ ਵਧੀਆ ਹੀ ਇੱਕ ਮਹਿਸੂਸ ਹੋਇਆ, ਜਿਸ ਨਾਲ ਉਹਨਾਂ ਦਾ ਜਿਹੜਾ ਮਨੋਬਲ ਵੀ, ਉਤਸ਼ਾਹ ਵੀ ਦੇਖਣ ਨੂੰ ਮਿਲ ਰਿਹਾ ਕਿ ਉਹਨਾਂ ਨੂੰ ਇਹ ਪ੍ਰੋਗਰਾਮ ਬਹੁਤ ਵਧੀਆ ਲੱਗ ਰਿਹਾ। Thank you.
ਤੁਹਾਡਾ
ਪਾਇਲ।
ਕੀ ਨਾਮ ਤੁਹਾਡਾ?
ਪਾਇਲ।
ਭੈਣ ਜੀ, ਕਿੱਦਾਂ ਦਾ ਲੱਗਾ ਅੱਜ ਇਹ ਪ੍ਰੋਗਰਾਮ ਜਿਹੜਾ ਅੰਦਰ?
ਅੱਛਾ ਲੱਗਾ, ਗੁਰੂ ਇਤਿਹਾਸ ਬਾਰੇ ਪਤਾ ਲੱਗਾ ਸਾਰਾ।
ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਹੋ?
ਹਾਂਜੀ, ਤਾਂ ਕਿ ਉਹਨਾਂ ਨੂੰ ਵੀ ਨੌਲੇਜ ਮਿਲੇ ਆਪਣੀ ਹਿਸਟਰੀ ਦੀ।
ਕੀ ਲੱਗਦਾ ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ ਵੀ ਇਤਿਹਾਸ ਦੇ ਨਾਲ ਜੁੜ- ਜੁੜੇ ਰਹਿਣ, ਇਤਿਹਾਸ ਦੇ ਨਾਲ ਜੁੜੇ ਰਹਿਣ ਲੋਕ?
ਹਾਂਜੀ। ਹਾਂਜੀ, ਹੋਣਾ ਚਾਹੀਦਾ। ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਕਿ ਕੀ ਇਤਿਹਾਸ ਰਿਹਾ ਆਪਣਾ, ਆਪਣੀ ਹਿਸਟਰੀ ਦਾ ਪਤਾ ਹੋਣਾ ਚਾਹੀਦਾ ਬੱਚਿਆਂ ਨੂੰ।
ਸਰਕਾਰ ਦਾ ਕਿੱਦਾਂ ਦਾ ਉਪਰਾਲਾ ਲੱਗਾ ਤੁਹਾਨੂੰ?
ਅੱਛਾ ਲੱਗਾ।
ਅਸ਼ੋਕ ਕੁਮਾਰ ਜੀ।
ਸਰ, ਕਿੱਦਾਂ ਦਾ ਲੱਗਾ ਅੱਜ ਦਾ ਪ੍ਰੋਗਰਾਮ ਜਿਹੜਾ ਹੋ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਪ੍ਰੋਗਰਾਮ ਜੋ ਭਗਵੰਤ ਮਾਨ ਸਰਕਾਰ ਨੇ ਇਹ ਸ਼ੁਰੂ ਕੀਤਾ ਹੈ, ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਆਨੰਦ ਆ ਰਿਹਾ ਹੈ। ਇਹੋ ਜਿਹਾ ਕੰਮ ਨਾ ਕਿਸੇ ਸਰਕਾਰ ਨੇ ਕੀਤਾ ਹੈ ਤੇ ਨਾ ਕੋਈ ਅੱਗੇ ਮੈਂ ਨਹੀਂ ਸੋਚਦਾ ਮੈਂ ਕਰ ਸਕੇਗਾ। ਤੇ ਬਹੁਤ ਹੀ ਮਾਣਯੋਗ ਸਰਕਾਰ ਹੈ, ਭਗਵੰਤ ਮਾਨ ਸਰਕਾਰ ਜੋ ਕੰਮ ਕਰ ਰਹੀ ਹੈ, ਬਹੁਤ ਹੀ ਵਧੀਆ, ਬਹੁਤ ਸੋਹਣਾ ਕੰਮ ਕਰ ਰਹੀ ਹੈ। ਆ ਗੁਰਸਿੱਖੀ ਨਾਲ ਜੁੜਨ ਵਾਲਾ ਕੰਮ ਹੈ ਤੇ ਹਰ ਇੱਕ ਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ, ਗੁਰੂ ਦੇ ਨਾਲ ਜੁੜਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਔਰ ਮੈਂ ਮੈਂ ਸਾਡੇ ਮੰਤਰੀ ਲਾਲਚੰਦ ਕਟਾਰੂ ਜੀ, ਜਿਹੜੇ ਮੇਨ ਮੁੱਖ ਮਹਿਮਾਨ ਸਾਡੇ ਬਣ ਕੇ ਪਹੁੰਚੇ ਨੇ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਵੀ ਜੀ ਆਇਆਂ ਆਖਦਾ ਹਾਂ। ਔਰ ਅ, ਜਿਹੜਾ ਅੱਗੋਂ ਨਗਰ ਕੀਰਤਨ ਆਉਣਾ ਹੈ, ਉਹਦੇ ਵਾਸਤੇ ਵੀ ਅੱਜ ਤੋਂ ਹੀ ਸੰਦੇਸ਼ ਹੈ ਵੀ ਮੈਂ ਡੇਟ ਔਰ ਟਾਈਮ ਦੱਸ ਦਿਆਂਗੇ, ਸਾਰੇ ਇਕੱਠੇ ਹੋ ਕੇ ਜਿਹੜਾ ਅ, ਸ਼੍ਰੀ ਨਗਰ ਦੇ ਵਿੱਚੋਂ ਨਗਰ ਕੀਰਤਨ ਚੱਲਣਾ ਹੈ, ਉਹਨੂੰ ਇਕੱਠੇ ਹੋ ਕੇ ਆਪਾਂ ਅ, ਹਾਜ਼ਰੀ ਲਵਾਈਏ ਔਰ ਗੁਰੂ ਸਾਹਿਬ ਤੋਂ ਅਸੀਸਾਂ ਲਈਏ।
ਪੰਜਾਬ ਦੀ ਧਰਤੀ ਉੱਤੇ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ਮਾਨ ਹੋ ਦੁਨੀਆ ਦੀ ਸਭ ਤੋਂ ਹਰਮਨ ਪਿਆਰੀ ਤੇ ਸਤਿਕਾਰਤ ਸ਼ਖਸੀਅਤ ਬਣ ਕੇ ਉੱਭਰੇ।
ਲੋਕ ਪਹੁੰਚੇ, ਕੀ ਸਮਝਦੇ ਹੋ ਅਜਿਹੇ ਸਮਾਗਮਾਂ ਤੋਂ ਕੀ ਸਿੱਖਣ ਨੂੰ ਮਿਲਦਾ ਜੀ?
ਅਹ ਬਿਲਕੁਲ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵਾਂ ਸ਼ਹੀਦੀ ਵਰ੍ਹੇਗੰਢ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡੀ ਤਿਆਰੀ ਅਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਵਿਚਾਰਧਾਰਾ ਨੂੰ ਲੈ ਕੇ, ਉਹਨਾਂ ਦੀ ਕੁਰਬਾਨੀ ਨੂੰ ਲੈ ਕੇ
ਪਰਉਪਕਾਰੀ ਬਿਰਤੀ ਅਧੀਨ ਨੌਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਲਾਸਾਨੀ, ਜਿਨ੍ਹਾਂ ਨੇ ਉਹਨਾਂ ਧਾਰਮਿਕ ਚਿੰਨ੍ਹਾਂ ਵਾਸਤੇ ਆਪਣੀ ਸ਼ਹਾਦਤ ਦੇ ਦਿੱਤੀ ਸੀ, ਜਿਨ੍ਹਾਂ ਨੂੰ ਕਦੇ ਪਹਿਲਣ ਤੋਂ ਗੁਰੂ ਨਾਨਕ ਦੇਵ ਜੀ ਨੇ ਇਨਕਾਰ ਕਰ ਦਿੱਤਾ।
ਸਾਰੇ ਪੰਜਾਬ ਦੇ ਅੰਦਰ ਤੇਈ, ਚੌਵੀ ਤੇ ਪੱਚੀ ਨੂੰ ਬਹੁਤ ਵੱਡਾ ਜਿਹੜਾ ਉਹ ਪ੍ਰੋਗਰਾਮ
ਤਿੰਨ ਜੰਜੀਰ ਰੋਕ ਕਰਦਾ, ਤੀਨੋਂ ਬੜੋ ਕਲੂ ਮੈਂ ਖਾਤਾ।
ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਅੰਦਰ ਹੋ ਰਿਹਾ। ਸੋ ਉਸ ਕੜੀ ਵਜੋਂ ਪੂਰੇ ਪੰਜਾਬ ਦੇ ਅੰਦਰ ਲਾਈਟ ਐਂਡ ਸਾਊਂਡ ਪ੍ਰੋਗਰਾਮ ਦੇ ਤਹਿਤ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਗੁਰੂ ਸਾਹਿਬ ਦੀ ਕੁਰਬਾਨੀ ਨਾਲ ਸੰਬੰਧਿਤ ਉਹ ਸਾਰਾ ਹੀ ਜਿਹੜਾ ਵਰਤਾਰਾ ਉਹਨੂੰ ਲੋਕਾਂ ਨੂੰ ਦਿਖਾਇਆ ਜਾ ਰਿਹਾ।
ਪੰਜਾਬ ਸਰਕਾਰ ਵੱਲੋਂ ਇਹ ਲਾਈਟ ਐਂਡ ਸਾਊਂਡ ਸ਼ੋਅ ਆਪ ਜੀ ਦੇ ਸਨਮੁਖ ਪੇਸ਼ ਕੀਤਾ ਜਾ ਰਿਹਾ ਹੈ ਤੇ ਇਹ ਸਰਕਾਰ ਦਾ ਨਿਮਾਣਾ ਜਿਹਾ ਉਪਰਾਲਾ ਹੈ ਆਪ ਜੀ ਨੂੰ ਸਿੱਖ ਇਤਿਹਾਸ ਦੀ ਸਾਂਝੀ ਵਿਰਾਸਤ ਦੇ ਨਾਲ ਜੋੜਨਾ।
ਸੋ ਅੱਜ ਬਟਾਲਾ ਸ਼ਹਿਰ ਦੇ ਅੰਦਰ ਇੱਕ ਲਾਈਟ ਐਂਡ ਸਾਊਂਡ ਪ੍ਰੋਗਰਾਮ ਦਾ ਗੁਰਦਾਸਪੁਰ ਜ਼ਿਲ੍ਹੇ ਨੂੰ ਕਹਿ ਸਕਦੇ ਹੋ ਇੱਥੇ ਆਯੋਜਿਤ ਕੀਤਾ ਜਾ ਰਿਹਾ।
ਲਓ ਪੇਸ਼ ਹੈ ਆਪ ਜੀ ਦੇ ਸਨਮੁਖ ਲਾਈਟ ਐਂਡ ਸਾਊਂਡ ਸ਼ੋਅ ਹਿੰਦ ਦੀ ਚਾਦਰ, ਹਿੰਦ ਦੀ ਚਾਦਰ।
ਸੋ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੂੰ ਔਰ ਪੰਜਾਬ ਦੀਆਂ ਅਗਲੀਆਂ ਪੀੜ੍ਹੀਆਂ ਨੂੰ ਗੁਰੂ ਸਾਹਿਬ ਦੀ ਉਸ ਲਾਸਾਨੀ ਕੁਰਬਾਨੀ ਬਾਰੇ, ਉਹਨਾਂ ਦੀ ਫਿਲਾਸਫੀ ਬਾਰੇ, ਜਿਹੜਾ ਮਨੁੱਖੀ ਅਧਿਕਾਰਾਂ ਲਈ ਉਹਨਾਂ ਨੇ ਬਹੁਤ ਵੱਡਾ ਤਿਆਗ ਕੀਤਾ, ਉਹਦੇ ਤੋਂ ਪੰਜਾਬ ਦੇ ਲੋਕ, ਆਉਣ ਵਾਲੀ ਪੀੜ੍ਹੀਆਂ ਜਿਹੜੀਆਂ ਉਹ ਉਹਦੇ ਨਾਲ ਜੁੜਨ। ਸੋ ਅੱਜ ਬਹੁਤ ਹੀ ਇੱਕ ਭਾਵਪੂਰਤ, ਬਹੁਤ ਹੀ ਮੈਂ ਸਮਝਦਾ ਕਿ ਇੱਕ ਇਮੋਸ਼ਨਲ ਵੀ ਆ ਤੇ ਇੱਕ ਸਿੱਖਣ ਵਾਲਾ ਜਿਹੜਾ ਲਾਈਟ ਐਂਡ ਸਾਊਂਡ ਪ੍ਰੋਗਰਾਮ ਉਹ ਆਯੋਜਿਤ ਕੀਤਾ ਗਿਆ। ਸੋ ਮੇਰੇ ਨਾਲ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਮੇਰੇ ਛੋਟੇ ਭਰਾ
ਪੰਜਾਬ ਸਰਕਾਰ ਪੇਸ਼ ਕਰਦੀ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਨਾਲ ਸਾਂਝ ਪਵਾਉਂਦਾ ਲਾਈਟ ਐਂਡ ਸਾਊਂਡ ਸ਼ੋਅ ਹਿੰਦ ਦੀ ਚਾਦਰ।
ਸੈਰੀ ਕਲਸੀ ਜੀ, ਵਿਧਾਇਕ ਬਟਾਲਾ, ਪੰਜਾਬ ਦੇ ਕਾਰਜਕਾਰਨੀ ਦੇ ਪ੍ਰਧਾਨ ਪਾਰਟੀ ਦੇ, ਔਰ ਡਿਪਟੀ ਕਮਿਸ਼ਨਰ ਅਦਿੱਤਿਆ ਉੱਪਲ ਜੀ, ਸਾਡੇ ਐਸਐਸਪੀ ਸੁਹੇਲ ਜੀ, ਸੋ ਤਮਾਮ ਅਧਿਕਾਰੀ ਸਾਹਿਬਾਨਾਂ ਵੱਲੋਂ ਬੜਾ ਵਧੀਆ ਇੱਥੇ ਇੰਤਜ਼ਾਮ ਕੀਤਾ ਗਿਆ। ਲੋਕ ਵੀ ਵੱਡੀ ਗਿਣਤੀ 'ਚ ਆਏ ਆ ਤੇ ਮੈਂ ਲੋਕਾਂ ਨੂੰ ਸੱਦਾ ਦੇ ਰਿਹਾ ਕਿ ਤੇਈ, ਚੌਵੀ, ਪੱਚੀ ਨੂੰ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪ੍ਰੋਗਰਾਮ ਹੋ ਰਿਹਾ ਹੈ, ਉਹਨੂੰ ਦੇਖਣ ਦੇ ਲਈ, ਉਹਦੇ ਸ਼ਾਮਲ ਹੋਣ ਲਈ ਜ਼ਰੂਰ।